ਹਾਂਜੀ ਭਾਈ।
ਮੈਂ ਕਿਹਾ ਉਹ ਬੁਲਾਇਆ ਸੀ।
ਬੁਲਾਇਆ ਹੀ, ਮਿਲਣਾ ਹੀ ਕਿ?
ਹਾਂਜੀ।
ਹਾਂ ਸੇਵਕ, ਤੈਨੂੰ ਦੱਸਿਆ ਨਾ, ਸਤਿ ਸ਼੍ਰੀ ਅਕਾਲ।
ਚੱਲ ਜੀ, ਕੀ ਹਾਲ ਹੈ?
ਹੋਰ ਕੀ ਹਾਲ ਹੈ ਬੱਬਲ?
ਹਾਂਜੀ, ਵਧੀਆ ਵਧੀਆ, ਠੀਕ ਠਾਕ।
ਹਾਂ, ਅੱਜ ਤੈਨੂੰ ਗੱਲ ਕੀਤੀ। ਆ ਜਾਓ, ਆ ਜਾਓ।
ਆ ਜਾਓ, ਆ ਜਾਓ, ਲੰਘ ਆਓ।
ਹੋਰ ਠੀਕ ਠਾਕ? ਘਰ ਲੱਭ ਗਿਆ ਆਰਾਮ ਨਾਲ?
ਹਾਂਜੀ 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 ਹਾਂਜੀ
ਚਲੋ ਵਧੀਆ।
ਲੱਗਦਾ ਨਹੀਂ ਬੰਦੇ ਦੀ ਟੌਰ ਹੀ ਵੱਖਰੀ ਹੈ।
ਕਦੀ ਕੁੜੀ ਦੇ ਚੀਜ਼ ਨਹੀਂ ਲੈਂਦੇ।
ਲੱਗਦਾ ਕਿਤੇ ਵੀ ਇਹਦਾ ਅਰਥ ਕੋਈ ਕਹਿ ਸਕਦਾ ਇਹਨੂੰ ਵੇਖ ਕੇ ਵੀ ਹਾਂ ਵੀ ਇਹਦਾ ਵਿਆਹ ਹੋਇਆ, ਇਹਦਾ ਤਲਾਕ ਹੋਇਆ, ਬੱਚਾ ਵੀ। ਮਾਤਾ ਮੇਰੇ ਤੇ ਐਵੇਂ ਬੜਕਾਂ ਜਿਹੀਆਂ ਮਾਰਦੀ ਰਹਿੰਦੀ, ਐਵੇਂ ਬੋਲਦੀ ਰਹਿੰਦੀ ਫਾਲਤੂ। ਆ ਕਿਤੇ ਮਾੜਾ ਲੱਭਿਆ, ਕਿੱਡਾ ਸੋਹਣਾ ਮੁੰਡਾ, ਕਿੱਡਾ ਚਾਇਆ ਲੱਗਣ ਡਿਆ ਤੇ ਫੱਬਦਾ ਵੀ ਹੈ। ਉਹ ਪਹਿਲੇ ਵੱਲ ਵੇਖ ਕੇ ਤੇ ਮੈਨੂੰ ਨਾ ਕਹਿੰਦੇ ਜੀ ਭੈੜਾ ਜਿਹਾ ਫੀਲ ਹੁੰਦਾ ਹੁੰਦਾ ਸੀ, ਪਤਾ ਨਹੀਂ ਕੀ ਲੱਭਿਆ ਸੀ ਪਹਿਲਾਂ, ਬੁੱਢੜ ਜਿਹਾ ਲੱਭ ਲਿਆ ਸੀ। ਆਹ ਲੱਗਦਾ ਕਿ ਨਹੀਂ ਜਵਾਨ ਇਹਦਾ, ਮੈਨੂੰ ਲੱਗਦਾ ਐ ਨਾ ਨਿੱਕੀ ਉਮਰੇ ਵਿਆਹ ਕਰਤਾ। ਚੱਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੇ?
ਹਾਂਜੀ, ਵਧੀਆ ਵਧੀਆ।
ਕੀ ਗੱਲ, ਮੇਰਾ ਵਿਆਹ ਕੀ ਹੋ ਗਿਆ? ਤੁਸੀਂ ਤੇ ਮੇਰੇ ਘਰ ਤੱਕ ਨਹੀਂ ਆਉਂਦੇ ਕਿਤੇ।
ਸਿਮਰਨ, ਤੂੰ ਤਾਂ ਲਿੱਸੀ ਬਹੁਤ ਹੋ ਗਈ ਆ, ਪਹਿਚਾਨੀ ਨਹੀਂ ਜਾਂਦੀ ਹੁਣ।
ਇਦਾਂ ਹੀ ਹੈ ਫਿਰ, ਤੁਹਾਨੂੰ ਪਤਾ ਕੰਮ ਕਾਰ 'ਚ ਜਦੋਂ ਬੰਦਾ ਪੈ ਜੇ।
ਵਿਆਹ ਦੇ ਬਾਅਦੋਂ ਚੇਂਜ ਹੀ ਹੋ ਗਈ ਆ।
ਹਾਂ, ਹੁਣ ਇਹ ਠੀਕ ਨਹੀਂ ਨਾ ਰਹੀ ਥੋੜੀ ਜੀ, ਉਹਦੇ ਕਰਕੇ।
ਅੱਛਾ।
ਹੋਰ ਤੂੰ ਸੁਣਾ ਬੱਬਲ, ਰਮਾਨ ਨਾਲ ਲੱਭ ਗਿਆ ਸੀ ਘਰ ਬਾਰ?
ਹਾਂਜੀ ਹਾਂਜੀ, ਇੱਧਰ ਆਉਂਦੇ ਰਹੀਦਾ ਸੀ, ਇੱਧਰ ਪ੍ਰਾਪਰਟੀ ਦਾ ਵੀ ਨਾਲ ਕੰਮ ਕਰੀਦਾ ਨਾ, ਤੇ ਇੱਧਰ ਨਾਲ ਆਈਦਾ ਤੇ।
ਅੱਛਾ। ਮੈਂ ਕਿਹਾ ਕਿੰਨੀ ਦੇਰ ਹੋ ਗਈ ਫੋਨ ਆਏ ਨੂੰ, ਤੁਰਿਆ ਵਾਂ, ਹਜੇ ਤੱਕ ਪਹੁੰਚੇ ਨਹੀਂ ਸ਼ਾਇਦ ਕਿਤੇ ਰਸਤੇ 'ਚ।
ਨਹੀਂ, ਰਸਤੇ 'ਚ ਨਾ ਮੇਰੇ ਫਰੈਂਡ ਮਿਲ ਗਏ ਸੀ ਤੇ ਉਹਦੇ ਕਰਕੇ ਮੈਂ ਥੋੜਾ ਰੁਕ ਗਿਆ ਸੀ।
ਅੱਛਾ ਅੱਛਾ, ਠੀਕ ਠੀਕ।
ਹਾਂ, ਇਸ ਕਰਕੇ ਥੋੜਾ ਹੋ ਗਿਆ।
ਹਾਂਜੀ, ਤੇ ਇਹ ਨਾ ਸੇਵਕ ਦੇ ਮੰਮਾ
ਤੇ ਅੱਛਾ।
ਤੇ ਉਹ ਸੇਵਕ ਦੇ ਪਾਪਾ ਨੇ, ਤੇ ਉਹ ਨਾ ਬੇਟੀ ਆ, ਤੁਹਾਨੂੰ ਦੱਸਿਆ ਸੀ ਨਾ ਇਹਨਾਂ ਦੀ ਬੇਟੀ ਦੀ ਬੇਟੀ।
ਅੱਛਾ, ਉਹਨਾਂ ਬੇਟੀ, ਠੀਕ।
ਹਾਂ, ਤੁਹਾਨੂੰ ਦੱਸਿਆ ਨਾ ਇੱਕ ਬੇਟੀ ਹੈਗੀ ਆ।
ਠੀਕ ਹੈ ਜੀ।
ਚੱਲ ਉੱਠ ਫੇ ਸਿਮਰਤ, ਪਾਣੀ ਪੂਣੀ ਲਿਆ ਭਾਈ ਵਾਸਤੇ, ਕੋਈ ਬਣਾਓ ਚਾਹ ਚੂ ਦੀ।
ਹਾਂਜੀ ਹਾਂਜੀ।
ਇੱਕ ਮਿੰਟ ਸਿਮਰਤ। ਸੇਵਕ, ਮੈਂ ਤੇ ਕਹਿੰਨੀ ਹਾਂ ਅੰਜੂ ਨੂੰ ਕਹਿੰਨੇ ਠੰਡਾ ਲੈ ਆਉਂਦੀ ਆ, ਨਾਲੇ ਇਸੇ ਬਹਾਨੇ ਝਾਤੀ ਮਾਰ ਲੈਣਗੇ ਵੀ ਮੁੰ- ਕੁੜੀ ਨੂੰ, ਤੇ ਕੁੜੀ ਵੀ ਵੇਖ ਲੇਗੀ ਮੁੰਡੇ ਨੂੰ। ਜਾ ਸਿਮਰ, ਅੰਜੂ ਨੂੰ ਭੇਜ ਠੰਡਾ ਦੇ ਕੇ।
ਹਾਂਜੀ। ਹਾਂਜੀ, ਮੈਂ ਲੈ ਕੇ ਆਉਂਦੀ ਹਾਂ।
ਹਾਂ, ਜਾ ਅੰਜੂ ਨੂੰ ਲੈ ਕੇ ਆ।
ਭੈਣ ਜੀ, ਤੁਸੀਂ ਜ਼ਿਆਦਾ ਨਹੀਂ ਕਾਹਲੀ ਕਰਨ ਦੇ? ਮੈਂ ਤੁਹਾਨੂੰ ਕਿਹਾ ਸੀ ਮੈਂ ਕੁੜੀ ਬਾਅਦ ਚ ਵਿਖਾਉਣੀ ਹੈ, ਤੁਸੀਂ ਕੋਈ ਗੱਲ ਨਹੀਂ ਕੀਤੀ, ਸਾਡੇ ਨਾਲ ਬਾਤ ਨਹੀਂ ਕੀਤੀ, ਸਾਰਾ ਕੁਝ ਆਪੇ ਕਰੀ ਜਾਂਦੇ।
ਕਾਹਲੀ ਕਾਹਦੀ, ਸੇਵਕ ਨੂੰ ਸਭ ਕੁਝ ਪਤਾ ਵਾ, ਬੈਠਾ ਨਾ ਮੁੰਡਾ ਸਾਹਮਣੇ, ਪੁੱਛ ਲਓ ਜੋ ਪੁੱਛਣਾ ਜੇ ਮਨ 'ਚ ਕੋਈ ਵਹਿਮ ਹੈਗਾ ਤੇ।
ਤੁਹਾਨੂੰ ਮੈਂ ਕਿਹਾ ਸੀ ਨਾ ਕਿ ਸੇਵਕ ਦੇ ਅਹ, ਜੇ ਸਾਡੇ ਨਾਲ ਵੱਡਾ ਵਾ ਸੇਵਕ।
ਤੇ ਤੁਸੀਂ ਵੀ ਸਾਹਮਣੇ ਹੀ ਜੇ, ਪੁੱਛ ਲਓ ਕੀ ਪੁੱਛਣਾ ਵਾ, ਤੁਹਾਡੇ ਤੋਂ ਕਿਹੜਾ ਓਹਲਾ ਵਾ, ਤੁਹਾਨੂੰ ਕਿਹੜਾ ਬਾਹਰ ਕੱਢ ਕੇ ਤੇ ਫੇਰ ਮੁੰਡਾ ਵਿਖਾਉਂਦਾ ਏ।
ਤੁਸੀਂ ਤੁਸੀਂ ਤੇ ਅੰਜੂ ਲੈ ਆਓ, ਅੰਜੂ ਲੈ ਆਓ, ਕੋਈ ਗੱਲ ਨਹੀਂ ਕੀਤੀ, ਬਾਤ ਨਹੀਂ ਕੀਤੀ ਅਸੀਂ, ਤੇ ਤੁਸੀਂ ਅੰਜੂ ਵੀ ਬੁਲਾ ਲਈ।
ਪਹਿਲੇ ਮੁੰਡੇ ਦੀ ਤੇ ਸੁਣ ਲਓ, ਅਗਲਾ ਵੀ ਹਾਂ ਕਰਦਾ ਕਿ ਨਹੀਂ ਕਰਦਾ। ਤੁਸੀਂ ਨਾ ਦੋ ਮਿੰਟ ਉੱਧਰ ਆਓ ਜਰਾ, ਉੱਧਰ ਜਾ ਕੇ ਗੱਲ ਕਰਦੀ ਤੁਹਾਡੇ ਨਾਲ।
ਚਲੋ ਆ ਜਾਓ।
ਬੱਬਲ, ਤੁਸੀਂ ਬੈਠੋ, ਕਰੋ ਸੇਵਕ ਨਾਲ ਗੱਲਾਂ, ਮੈਂ ਆਈ ਗੱਲ।
ਠੀਕ ਠੀਕ।
ਮੰਮੀ, ਇਹ ਕਿਹਦੇ ਵਾਸਤੇ ਪਾਣੀ ਲੈ ਕੇ ਚੱਲੇ?
ਪਤਾ ਨਹੀਂ, ਕੋਈ ਬਾਹਰ ਆਇਆ, ਮੈਂ ਕਿਹਾ ਮੈਂ ਬਣਾ ਕੇ ਫਟਾਫਟ ਦੇ ਦੇਵਾਂ ਪਹਿਲਾਂ ਤੈਨੂੰ।
ਨਹੀਂ ਜਾਣਾ, ਤੁਹਾਡੇ ਰਿਸ਼ਤੇ ਦੀ ਗੱਲ ਚੱਲਦੀ ਪਈ ਹੈ।
ਰਿਸ਼ਤੇ ਦੀ ਗੱਲ ਚੱਲਦੀ ਪਈ ਹੈ? ਨਹੀਂ ਨਹੀਂ, ਰਿਸ਼ਤੇ ਦੀ ਗੱਲ ਚੱਲਦੀ ਤਾਂ ਮੈਨੂੰ ਦੱਸ ਦੇ ਨਾ।
ਤੇ ਮੈਂ ਸੁਣ ਕੇ ਨਹੀਂ ਆਈ ਬਾਹਰ?
ਮੇਰੇ ਰਿਸ਼ਤੇ ਦੀ ਗੱਲ ਕਰਨ ਦੇ ਮੈਨੂੰ ਪੁੱਛੇ ਬਿਨਾ? ਇੱਕ ਮਿੰਟ ਠਹਿਰ ਜਾ, ਵਾਲ ਕਟਿੰਗ ਹੈਗੇ ਉਹਦੇ?
ਨਹੀਂ, ਪੱਗ ਵਾਲੇ।
ਹਾਂ। ਅੱਛਾ, ਕੌਣ ਆ ਗਿਆ? ਕਿੰਨੇ ਕੀਤੀ ਹੈ ਰਿਸ਼ਤੇ ਦੀ ਗੱਲ? ਕਿੰਨੇ ਕੀਤੀ ਹੈ?
ਉਹ ਮਾਮੀ ਦੀ ਮੰਮੀ ਨੇ।
ਹੂੰ, ਉਹ ਤੇ ਚਾਹੁੰਦੀ ਹੈ ਮੈਂ ਇਸ ਘਰ ਚੋਂ ਨਾ ਨੌ ਤੋਂ ਗਿਆਰਾਂ ਹੋ ਜਾ, ਕਿਹਨੂੰ ਲੈ ਆਈ ਆਪਣੀ ਰਿਸ਼ਤੇਦਾਰੀ ਚੋਂ। ਕੋਈ ਨਹੀਂ, ਵੇਖ ਲੈਨੇ ਆ, ਵੇਖਣ ਚ ਕੀ ਜਾਂਦਾ ਵਾ।
ਪਰ ਤੁਸੀਂ ਹਾਂ ਨਹੀਂ ਕਰਨੀ।
ਅਰੇ ਬੇਟਾ, ਮੈਂ ਕੋਈ ਹਾਂ ਨਾ ਸੋਚ ਕੇ ਵੀ ਨਹੀਂ ਬੈਠੀ। ਮੈਂ ਜਸਟ ਘਰ ਆਏ ਦੀ ਫਾਰਮੈਲਿਟੀ ਦੇ ਤੌਰ ਤੇ ਇੱਕ ਸੇਵਾ ਕਰਨ ਲੱਗੀ ਹਾਂ। ਚਾਹ ਪਾਣੀ ਹੋਣਾ ਮੈਂ ਕਰਾ ਦਾਂਗੀ। ਉਹ ਮਹਾਰਾਣੀਆਂ ਬੈਠੀਆਂ ਤੇ ਬੈਠੀਆਂ ਰਹਿਣ, ਜਾਂ ਮੇਰੀ ਮਾਂ ਨੇ ਪਿੱਸੀ ਜਾਣਾ ਰਸੋਈ 'ਚ ਜਾਂ ਮੈਂ ਪਿੱਸੀ ਜਾਣਾ ਮੈਂ। ਤੂੰ ਜਾ ਅੰਦਰ ਬਹਿ, ਤੂੰ ਨਹੀਂ ਬਾਹਰ ਬਹਿਣਾ, ਜਾ ਅੰਦਰ ਜਾ ਕੇ ਬਹਿ। ਕਿੱਡੇ ਚੰਬਲ ਚੜਿਆ ਹੋਇਆ ਵਾ ਸੇਵਕ। ਮੈਂ ਕਹਿੰਦੀ ਚੱਲ ਕਹਿਣਾ ਕੀ ਕੁਛ, ਮੈਨੂੰ ਦੱਸਣਾ ਵੀ ਨਹੀਂ ਜ਼ਰੂਰੀ ਸਮਝਿਆ ਹੈਗਾ।
ਮੰਮੀ।
ਤੁਹਾਡੀ ਕੁੜੀ ਬੜੀ ਹੂਰ ਪਰੀ ਹੈ ਨਾ, ਵੀ ਜਿਹੜੀ ਉਹ- ਉਹਨਾਂ ਨੇ ਵੇਂਦਿਆਂ ਸਾਰੀ ਹਾਂ ਕਰ ਦੇਣੀ ਆ। ਪਹਿਲੇ ਅਗਲਿਆਂ ਦੀ ਸੁਣ ਤੇ ਲਓ, ਨਾਲੇ ਬਥੇਰੀ ਜਾਇਦਾਦ ਆ, ਬਥੇਰਾ ਕੁਛ ਆ, ਕੱਲਾ ਕੱਲਾ ਮੁੰਡਾ ਵਾ, ਤੇ ਟੱਬਰ ਚ ਨਹੀਂ ਉਹਨੂੰ ਮੈਂ ਵੜਨ ਲੱਗੀ ਜਿਹੜੀ ਉੱਥੇ ਰੋਟੀਆਂ ਪਕਾਉਂਦੀ ਮਰ ਜੂਗੀ। ਨਿੱਕਾ ਜਿਹਾ ਬਸ ਇੱਕ ਮੁੰਡਾ ਵਾ।
ਹੈਂ, ਮੁੰਡਾ?
ਤੇ ਫੇਰ ਕੀ ਹੋਇਆ? ਇੱਧਰ ਵੀ ਤੇ ਤੁਹਾਡੀ ਕੁੜੀ ਦੀ ਕੁੜੀ ਹੈਗੀ ਆ ਨਾ, ਉਹ ਵੀ ਤੇ ਅਗਲਿਆਂ ਨੇ ਨਾਲ ਖੜਨੀ ਆ ਨਾ। ਤੇ ਜੇ ਉਹ ਇਹਦੀ ਕੁੜੀ ਪਾਲ ਸਕਦੀ, ਕੀ ਗੱਲ ਇਹ ਉਹਨਾਂ ਦੇ ਮੁੰਡੇ ਦੀ ਪਰਵਰਿਸ਼ ਨਹੀਂ ਕਰ ਸਕਦੀ ਨਾਲ ਰਲ ਕੇ?
ਤੂੰ ਤੇ ਭੈਣਾ ਤਾਂ ਹੀ ਏਡੀ ਕਾਹਲੀ ਕਾਹਲੀ ਸਾਰੇ ਕੰਮ ਕਰੀ ਜੰਨੀ, ਨਾ ਸਾਨੂੰ ਕੋਈ ਪੁੱਛਦੀ ਨਾ ਗਿੱਛਦੀ ਆ। ਅਸੀਂ ਹੈਗੇ ਆ ਨਾ ਹਲੇ, ਮਾਂ ਪਿਓ ਬੈਠਾ ਨਾ।
ਸਾ ਸਾਰੇ ਕੰਮ ਤੇ ਐ ਕਹਿੰਦੇ ਜਿਵੇਂ ਮੈਂ ਡੋਲੀ ਤੋਰਤੀ ਹੁੰਦੀ ਕੁੜੀ ਦੀ। ਉਹ ਤੁਹਾਡੇ ਸਾਹਮਣੇ ਤੇ ਬੈਠਿਆ ਵਾ, ਪੁੱਛ ਲਓ ਜੋ ਪੁੱਛਣਾ ਵਾ।
ਹੂੰ।
ਜ-
ਭੈਣ, ਜਿਹੜੀਆਂ ਤੂੰ ਕੁੜੀ ਦੀਆਂ ਗੱਲਾਂ ਸੁਣਾਉਣ ਡਈ ਨਾ, ਕੁੜੀ ਮੈਂ ਆਪੇ ਪਾਲ ਲੂੰਗੀ। ਹਾਂ।
ਅੱਛਾ, ਕੁੜੀ ਤੂੰ ਆਪੇ ਪਾਲ ਲੇਂਗੀ?
ਹਾਂ।
ਕੁਵਾਰਾ ਭਾਲਦੇ ਹੋਣੇ ਫਿਰ।
ਆਹੋ।
ਆਹੋ, ਹੁਣ ਉਹ ਕੋਈ ਛੋਟੀ ਜਿਹੀ ਨਿਆਣੀ ਤੇ ਨਹੀਂ ਰਹਿ ਗਈ, ਕੋਈ ਅਠਾਰਾਂ ਉੱਨੀ ਸਾਲਾਂ ਦੀ ਜਾਂ ਵੀਹ ਸਾਲਾਂ ਦੀ ਜਵਾਨ ਨਹੀਂ ਆ, ਮੁਟਿਆਰ ਨਹੀਂ ਆ ਜਿਹੜਾ ਉਹਨੂੰ ਕੁਵਾਰਾ ਮਿਲ ਜੂਗਾ। ਜਿਹੜੀ ਉਹਦੀ ਉਮਰ ਹੋਈ ਨਾ, ਉਹਨੂੰ ਹੁਣ ਇਹੋ ਜਿਹਾ ਹੀ ਮਿਲਣਾ ਵਾ। ਤੇ ਫਿਰ ਕੀ ਆ, ਅਗਲੇ ਨੇ ਨੀ ਇਹਨਾਂ ਦੀ ਕੁੜੀ ਪਾਲਣੀ? ਤੇ ਉਹਦੀ ਵੀ ਕੁੜੀ, ਉਹ ਮੁੰਡੇ ਨੂੰ ਚਾਹੀਦਾ ਹੀ ਆ ਮਾਂ ਦਾ ਪਿਆਰ, ਦੇ ਦੂਗੀ, ਫਿਰ ਕੀ ਆ।
ਮੁੰਡਾ ਮਿਲਣ ਦਿਆ ਅੱਗੋਂ ਨਾਲੇ।
ਹੂੰ।
ਇੱਥੇ ਕੁੜੀ ਆ ਉਹਦੀ।
ਅੱਛਾ।
ਅਗਲੇ ਦਾ ਮੁੰਡਾ ਵਾ।
ਬਗਾਨਾ ਮੁੰਡਾ ਪਾਲੇ ਮੇਰੀ ਧੀ ਜਾ ਕੇ, ਹਨਾ?
ਉਹਨਾਂ ਨੇ ਨੀ ਬਗਾਨੀ ਧੀ ਪਾਲਣੀ।
ਤੇ ਮੈਂ ਤਾਂ ਤੈਨੂੰ ਕਹਿਣ ਡਈ ਵੀ ਅਸੀਂ ਕੁੜੀ ਨਾਲ ਤੋਰਨੀ ਹੈ, ਅਸੀਂ ਤੇ ਕੁੜੀ ਆਪਣੇ ਕੋਲ ਰੱਖਣੀ ਹੈ।
ਅੱਛਾ, ਹੁਣ ਤੁਸੀਂ ਮੇ- ਸੇਵਕ ਦੇ ਸਿਰ ਸਾਰਾ ਬੋਝ ਪਾ ਦੋਗੇ, ਫਿਰ ਤੁਸੀਂ ਕਿਤੇ ਬੈਠੇ ਰਹਿਣਾ ਵਾ ਜਿਹੜਾ ਕਹਿੰਦੇ ਅਸੀਂ ਪਾਲ ਲਾਂਗੇ।
ਵੇਖ, ਸੁਣ ਮੇਰੀ ਭੈਣ ਗੱਲ, ਤੂੰ ਹੁਣ ਮਰੇ ਪਾਲਦੀ ਹੈ? ਹਜੇ ਤੇ ਉਹਦਾ ਪਿਓ ਜਿੰਦਾ ਜਾਗਦਾ ਵਾ। ਜਿਹੜੀਆਂ ਟੈਨਸ਼ਨ ਸਾਨੂੰ ਹੋਣੀ ਚਾਹੀਦੀ, ਉਹ ਤੁਸੀਂ ਆਪਣੇ ਸਿਰ 'ਚ ਪਾ ਕੇ ਬੈਠੇ ਜੇ।
ਨਹੀਂ ਭੈਣਾ, ਮੈਂ ਮਰੇ ਕੀ ਭਾਲਣਾ, ਇੱਥੇ ਤਾਂ ਸਾਰੀ ਉਮਰ ਕਿਸੇ ਨੇ ਬੈਠੇ ਰਹਿਣਾ, ਨਾ ਤੂੰ ਰਹਿਣਾ ਤੇ ਨਾ ਮੈਂ ਰਹਿਣਾ, ਆਪਣੀ ਆਈ ਤੇ ਸਭ ਨੇ ਜਾਣਾ ਹੀ ਆ। ਬਾਕੀ ਰਹੀ ਗੱਲ ਪਿਓ ਦੀ, ਗੱਲ ਕਰਦੀ ਨਾ, ਪਿਓ ਨੇ ਅੱਗੇ ਕਿੰਨੇ ਕਿੰਨਾ ਕੁ ਚੰਗਾ ਭਾਲਤਾ ਸੀਗਾ, ਸ਼ਰਾਬੀ ਦੇ ਲੜ ਲਾ ਛੱਡੀ, ਜੁਆਰੀ ਦੇ।
ਇਹ ਭੈਣ ਆਪਣੇ ਵੱਸ ਦੀ ਗੱਲ ਨਹੀਂ ਹੁੰਦੀ, ਇਹ ਕਿਸਮਤ ਦੀ ਗੱਲ ਹੁੰਦੀ ਹੈ। ਇਹ ਮੇਰੀ ਧੀ ਦੀ ਕਿਸਮਤ।
ਤੇ ਹੁਣ ਫੇਰ ਕਿਸਮਤ ਨਾ ਉਹਦੇ ਦਰਵਾਜ਼ੇ ਖਲੋਤੀ ਆ ਕੇ, ਚੰਗੀ ਕਿਸਮਤ।
ਹਾਂ, ਜੇ ਕਿਸਮਤ ਚੰਗੀ ਹੋਵੇ ਨਾ ਤੇ ਮਾੜੇ ਵੀ ਚੰਗੇ ਹੋ ਜਾਂਦੇ, ਤੇ ਜੇ ਕਿਸਮਤ ਮਾੜੀ ਹੋਵੇ ਤੇ ਚੰਗੇ ਵੀ ਮਾੜੇ ਹੋ ਜਾਂਦੇ ਮੇਰੀ ਭੈਣ।
ਨਾਲੇ ਨਾ ਮੇਰੀ ਗੱਲ ਸੁਣੋ, ਉਹ ਕੋਈ ਐਵੇਂ ਕਿਵੇਂ ਨਹੀਂ ਆ ਕੇ ਬੈਠਾ, ਮੇਰਾ ਦੂਰ ਤੋਂ ਭਾਂਜਾ ਲੱਗਦਾ ਵਾ। ਮੈਂ ਤੇ ਉਹਨੂੰ ਕਦੀ ਦੂਰ ਦਾ ਸਮਝਿਆ ਹੀ ਨਹੀਂ, ਮੇਰੇ ਵਾਸਤੇ ਤਾਂ ਨਜ਼ਦੀਕੀ ਉਹਦਾ ਹੀ ਆ। ਤੇ ਨਾ ਘਰ ਰਿਸ਼ਤੇਦਾਰਾਂ ਨੂੰ ਤੇ ਚਾਹ ਪਾਣੀ ਪਿਆਉਣਾ ਹੀ ਹੁੰਦਾ ਨਾ, ਕਰਨਾ ਭੈਣ ਕਰਿਓ, ਨਹੀਂ ਕਰਨਾ ਤੁਹਾਡੀ ਮਰਜ਼ੀ।
ਨਹੀਂ ਭੈਣਾ, ਮੈਂ ਕਦੋਂ ਆਨੀ ਵੀ ਚਾਹ ਪਾਣੀ ਨਾ ਪਿਆ, ਚਾਹ ਪਿਆ, ਰੋਟੀ ਖਵਾ, ਤੇ ਪਰ ਮੈਨੂੰ ਨਾ ਥੋੜਾ ਟਾਈਮ ਦੇ ਸੋਚਣ ਦਾ।
ਉਹਨੂੰ ਚਾਹ ਪਾਣੀ ਤੇ ਹੁਣ ਮੈਨੂੰ ਪਿਆ ਲੈ ਦੋ। ਜਾਓ ਸੋਚੀ ਜਾਓ ਫਿਰ, ਕੋਈ ਨਹੀਂ ਆਪੇ ਕਰ ਲਓ ਤੁਹਾਡਾ ਪੁੱਤ ਤੁਹਾਡੇ ਨਾਲ ਗੱਲ।
ਕੋਈ ਗੱਲ ਨਹੀਂ।
ਇਹਨਾਂ ਨੂੰ ਨਾ ਸੇਵਕ ਹੀ ਸਬਕ ਸਿਖਾਊਗਾ ਹੁਣ। ਇਹ ਮਾਈ ਬੁੱਢਾ ਨਾ ਉਹਦੇ ਕੋਲੋਂ ਹੀ ਵਸ ਚ ਆਉਂਦੇ ਨੇ, ਇਹ ਸਮਝਦੇ ਨੇ ਕਿ ਮੈਂ ਐਵੇਂ ਕਿਵੇਂ ਇੱਥੇ ਬੈਠੀ ਆ। ਪੂਰਾ ਵਸ ਚ ਕੀਤਾ ਹੋਇਆ ਸੇਵਕ ਨੂੰ, ਰਿਸ਼ਤਾ ਤੇ ਇੱਥੇ ਹੀ ਹੋਊਗਾ।
ਭਾਜੀ, ਪਾਣੀ ਤੇ ਪੀਓ।
ਕੀ ਗੱਲ ਸਿਮਰਤ, ਪਾਣੀ ਮੈਂ ਇਕੱਲੇ ਨੇ ਪੀਣਾ?
ਅਸੀਂ ਨਾ ਹੁਣੇ ਥੋੜਾ ਚਿਰ ਪਹਿਲਾਂ ਨਾ ਨਾਸ਼ਤਾ ਕਰਕੇ ਹਟੇ ਸੀ। ਕੋਈ ਗੱਲ ਨਹੀਂ, ਖਾਦਾ ਫਿਰ ਤੁਸੀਂ ਪੀਓ।
ਹਲੋ।
ਕੋਈ ਗੱਲ ਨੀ, ਕੋਈ ਗੱਲ ਨੀ।
ਫੜੋ ਫੜੋ ਤੁਸੀਂ।
ਜੀ, ਇੱਧਰ ਆਓ, ਇੱਧਰ ਆ ਕੇ ਬੈਠੋ।
ਆਜੋ ਆਜੋ ਦੀਦੀ, ਇੱਥੇ ਬਹੋ, ਆਓ ਬਹਿ ਜਾਓ।
ਬੈਠੋ। ਦੀਦੀ, ਇੱਧਰ ਕੇ ਮੂੰਹ ਕੀਤਾ ਹੋਇਆ? ਤੁਹਾਨੂੰ ਜਿੱਥੇ ਬਿਠਾਇਆ ਨਾ, ਕਿ ਇਹ ਕਾਰਨ ਕਰਕੇ ਬਿਠਾਇਆ ਵਾ। ਜੀ, ਕਰੋ ਤੁਸੀਂ ਇਹਨਾਂ ਨਾਲ ਗੱਲ।
ਮੇਰੀ ਗੱਲ ਸੁਣ, ਮੰਮੀ ਕਰ ਲੈਂਦੇ, ਮੰਮੀ ਕਿੱਥੇ ਆ?
ਉਹ ਮੰਮੀ ਨੂੰ ਨਾ ਪਾਪਾ ਦਾ ਫੋਨ ਆਇਆ ਵਾ, ਮੰਮੀ ਉੱਧਰ ਗਏ ਆ। ਕੋਈ ਨਾ, ਤੁਸੀਂ ਕਰੋ ਗੱਲ ਉਹਨਾਂ ਨਾਲ ਵੀ ਪੁੱਛੋ, ਚਲੋ ਕਰੋ।
ਹੋਰ ਪੁੱਤ, ਕੀ ਕਾਰੋਬਾਰ ਆ ਆਪਣਾ?
ਕਾਰੋਬਾਰ ਆਪਣਾ ਪ੍ਰਾਪਰਟੀ ਦਾ ਕੰਮ ਹੈ ਤੇ ਨਾਲ ਵਾਹੀ ਵੂਹੀ ਕਰੀਦੀ ਹੈ ਤੇ ਟਰੈਕਟਰ ਹੈ ਆਪਣੇ ਕੋਲ ਦੋ, ਤੇ ਨਾਲ ਠੇਕੇ ਤੇ ਪੈਲੀ ਆਪਾਂ ਲੈ ਲਈ ਦੀ, ਨਾਲ ਵਾਹੀ ਕਰੀਦੀ ਹੈ, ਤੇ ਖਾਸ ਜ਼ਿਆਦਾ ਕੰਮ ਆਪਣਾ ਪ੍ਰਾਪਰਟੀ ਦਾ ਹੀ ਹੈ।
ਅੱਛਾ। ਠੀਕ।
ਹਾਂਜੀ।
ਪਾਪਾ ਜੀ, ਮੈਨੂੰ ਤਾਂ ਸਾਰਾ ਕੁਝ ਠੀਕ ਹੀ ਲੱਗਣ ਦਿਆ।
ਜੇ ਠੀਕ ਲੱਗਦਾ ਫਿਰ ਠੀਕ ਹੈ।
ਹਨਾ, ਤੇ ਕੋਈ ਏਡੀ ਕਮੀ ਪੇਸ਼ੀ ਕੋਈ ਹੈ ਤੇ ਨਹੀਂ ਗੀ। ਬਾਕੀ ਜਿੱਥੇ ਮੰਮੀ ਜੀ ਖਲੋ ਗਏ ਉੱਥੇ ਸਾਰਾ ਕੁਝ ਸਹੀ ਹੋਣਾ, ਉਹਨਾਂ ਸਾਰਾ ਕੁਝ ਪੁੱਛ ਗਿੱਛ ਕੇ ਸਾਰਾ ਕੁਝ ਕਰਕੇ ਫੇਰ ਹੀ ਇਹ ਕੁਝ ਕੀਤਾ ਹੋਊਗਾ।
ਲਓ ਜੀ, ਸਹੀ ਕਿਉਂ ਨਾ ਹੋਊਗਾ? ਮੰਮੀ ਮੇਰੀ ਇਹਨਾਂ ਦਾ ਮਾੜਾ ਸੋਚਣਗੇ?
ਲੈ ਦੱਸ, ਮੈਂ ਕਦੋਂ ਕਿਹਾ? ਮੈਂ ਤਾਂ ਹੀ ਤੇ ਕਿਹਾ ਜਿੱਥੇ ਮੰਮੀ ਜੀ ਖਲੋ ਗਏ ਉੱਥੇ ਸਾਰਾ ਕੁਝ ਸਹੀ ਹੋਣਾ ਹੈ। ਕਿਉਂ ਭੈਣ, ਦੱਸ ਮੈਨੂੰ, ਤੇਰੇ ਤੋਂ ਕਿਹੜਾ ਕੁਝ ਲੁਕਿਆ? ਸਾਰਾ ਕੁਝ ਤੇਰੇ ਸਾਹਮਣੇ ਹੀ ਆ, ਵੇਖ ਲਾ। ਮਾੜੀ ਗੱਲ ਗੱਲ ਕਰਨੀ ਤੇਰੇ ਨਾਲ, ਗੱਲ ਸੁਣ। ਮੈਨੂੰ ਨਾ ਬਹੁਤੀ ਘੂਰੀਆਂ ਨਾ ਵੱਟ, ਜੋ ਕੁਝ ਵੀ ਹੈਗਾ ਨਾ ਚੁੱਪ ਕਰਕੇ ਵੇਖੀ ਜਾ, ਜਿੱਦਾਂ ਤੈਨੂੰ ਲੱਗਦਾ ਵੇਖ ਲਾ। ਮੈਨੂੰ ਤਾਂ ਨਹੀਂ ਕੋਈ ਕਮੀ ਪੇਸ਼ੀ ਲੱਗਦੀ, ਨਹੀਂ ਤੈਨੂੰ ਮੈਂ ਗੱਲ ਦੱਸਤੀ। ਹਾਂ ਹੀ ਨਹੀਂ ਚਾਹੀਦੀ, ਨਾ ਦਾ ਜਵਾਬ ਨਹੀਂ ਬਸ ਸੁਣਨਾ, ਇਹ ਤੈਨੂੰ ਮੈਂ ਦੱਸਤਾ ਹੀ। ਉਹ ਤੇਰੇ ਸਾਹਮਣੇ ਆ, ਮੁੰਡਾ ਉਹਦਾ ਇੱਕ, ਉਹ ਵੀ ਸਾਹਮਣਾ।
ਪ੍ਰੀਤ, ਜਾ ਪੁੱਤ, ਤੂੰ ਚਾਹ ਪਾਣੀ ਲਿਆ। ਇੱਧਰ ਹੋ, ਮੈਂ ਨਾ ਅੰਜੂ ਨਾਲ ਕੋਈ ਗੱਲ ਕਰਨੀ।
ਮੈਂ ਬਣਾਉਣੀ ਚਾਹ।
ਨਹੀਂ ਨਹੀਂ, ਤੁਸੀਂ ਬੈਠੋ ਇੱਥੇ।
ਕੋਈ ਨਹੀਂ, ਲੈ।
ਚੱਲ ਜਾ ਸਿਮਰਤ, ਬਣਾ ਤੂੰ।
ਹਾਂਜੀ।
ਅੰਜੂ, ਇੱਧਰ ਆ, ਮੇਰੀ ਗੱਲ ਸੁਣ।
ਤੇ ਮੰਮੀ ਇੱਥੇ ਕਰ ਲਓ ਜਿਹੜੀ ਗੱਲ ਕਰਨੀ ਆ।
ਓਹੋ, ਸੌ ਮਾਵਾਂ ਧੀਆਂ ਦੀ ਕੋਈ ਗੱਲ ਹੁੰਦੀ ਪੁੱਤ, ਤੂੰ ਕੋਈ ਗੱਲ ਹੀ ਨਹੀਂ ਕਰਨ ਦਿੰਦਾ।
ਬਹਿ ਜਾਓ, ਇੱਥੇ ਕਰੋ ਜਿਹੜੀ ਗੱਲ ਕਰਨੀ ਆ। ਹੁਣ ਉੱਠ ਕੇ ਕੀ ਕਰਨ ਚੱਲੇ ਜੀ ਵਿੱਚੋਂ?
ਹੋਰ ਬੇਟਾ, ਤੁਹਾਡੇ ਘਰੇ ਕੌਣ ਕੌਣ ਆ?
ਹਾਂਜੀ, ਵਧੀਆ। ਮੰਮੀ ਪਾਪਾ ਹੈ ਤੇ ਇੱਕ ਸਿਸਟਰ, ਉਹਦੀ ਮੈਰਿਜ ਹੋਈ ਹੈ, ਉਹ ਬਾਹਰ ਹੈ ਆਸਟ੍ਰੇਲੀਆ।
ਅੱਛਾ। ਹਾਂਜੀ।
ਤੇ ਇੱਕ ਬੇਟਾ ਮੇਰਾ ਚਾਰ ਸਾਲ ਦਾ।
ਠੀਕ ਆ।
ਅੱਛਾ, ਬੇਟਾ ਚਾਰ ਸਾਲ ਦਾ।
ਹਾਂਜੀ।
ਅੱਛਾ ਬੇਟਾ, ਤੁਹਾਡਾ ਚਾਰ ਪੰਜ ਸਾਲ ਦਾ ਕਾਕਾ ਹੋਣਾ?
ਹਾਂਜੀ ਹਾਂਜੀ ਹਾਂਜੀ।
ਅੱਛਾ, ਸਕੂਲ ਸਕਾਲ ਜਾਂਦਾ ਵਾ?
ਹਾਂਜੀ, ਸਕੂਲ ਉਹ ਜਾਂਦਾ ਜੀ।
ਠੀਕ ਆ। ਤੇ ਆ ਸਾਡੀ ਬੇਟੀ ਆ, ਤੁਹਾਡੇ ਸਾਹਮਣੇ ਬੈਠੀ ਆ।
ਠੀਕ ਹੈ ਜੀ। ਠੀਕ ਹੈ।
ਤੇ ਬੇਟਾ, ਇਹਦੀ ਵੀ ਇੱਕ ਬੇਟੀ ਆ।
ਠੀਕ ਹੈ ਜੀ।
ਇੱਥੇ ਜਿਹੜੀ ਚਾਹ ਪਾਣੀ ਫੜਾਉਣ ਗਈ ਸੀ।
ਠੀਕ ਹੈ।
ਤੇ ਵੇਖ ਲਓ, ਸਭ ਕੁਝ ਤੁਹਾਡੇ ਸਾਹਮਣੇ ਹੀ ਆ।
ਠੀਕ ਹੈ ਜੀ।
ਪੜ੍ਹੀ ਲਿਖੀ ਆ ਤਾਂ ਬੱਬਲ, ਪੜ੍ਹੀ ਲਿਖੀ ਆ, ਪਰ ਇਹ ਹੈਗੀ ਹਾਊਸ ਵਾਈਫ ਹੀ ਆ,
ਹਾਂਜੀ।
ਬਾਕੀ ਆਪਾਂ ਵੇਖੋ, ਪਤਾ ਕੀ, ਆਪਾਂ ਰਹਿੰਦੇ ਹਾਂ ਪਿੰਡ 'ਚ, ਠੀਕ ਹੈ ਜੀ, ਆਪਾਂ ਦੇ ਬਾਹਰ ਦਾ ਕੰਮ ਕਰਾਉਣਾ ਨਹੀਂ ਕੋਈ ਵੀ ਅਤੇ ਅਸੀਂ ਆਪਣਾ ਘਰ ਹੀ ਰੱਖਣਾ।
ਜੌਬ ਨਹੀਂ ਕਰਦੀ। ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ, ਨਹੀਂ, ਘਰ ਸਾਂਭੇਗੀ ਪੂਰਾ, ਮੰਮੀ ਪਾਪਾ ਦਾ ਪੂਰਾ ਧਿਆਨ ਰੱਖੇਗੀ, ਬੇਟੇ ਨੂੰ ਵੀ ਸਾਂਭੇਗੀ, ਇਹੋ ਜਿਹੀ ਨਹੀਂ ਕੋਈ ਗੱਲ।
ਬਾਕੀ ਚਲੋ ਮੇਰੇ ਵੱਲੋਂ ਠੀਕ ਹੈ, ਬਾਕੀ ਮੈਂ ਆਪਣੇ ਮੰਮੀ ਪਾਪਾ ਨਾਲ ਥੋੜ੍ਹੀ ਸਲਾਹ ਕਰਕੇ ਤੇ ਤੁਹਾਨੂੰ ਮੈਂ ਫੋਨ 'ਤੇ।
ਹਾਂ ਹਾਂ, ਜ਼ਰੂਰ ਭੈਣ ਜੀ ਨਾਲ ਸਲਾਹ ਕਰਕੇ ਫਿਰ ਦੱਸ ਦਿਓ।
ਹਾਂ ਠੀਕ ਹੈ। ਇੱਕ ਵਾਰੀ ਮਾਸੀ ਗੱਲ ਹੋ ਰਿਹਾ, ਮੈਂ ਤਾਂ ਮੈਰਿਜ ਕਰਵਾਉਣਾ ਨਹੀਂ ਚਾਹੁੰਦਾ, ਠੀਕ ਹੈ ਜੀ। ਮੇਰੇ ਬੇਟਾ ਜਿਹੜਾ ਉਹਨੂੰ ਆਪਣੀ ਮਾਂ ਦਾ ਪਿਆਰ ਚਾਹੀਦਾ, ਇਹਨਾਂ ਜਿਹੜੀ ਬੇਟੀ ਹੈ ਉਹਨੂੰ ਮੈਂ ਆਪਣੇ ਮਤਲਬ ਕਿ ਪਾਪਾ ਦਾ ਪਿਆਰ ਪੂਰਾ ਦਊਂਗਾ। ਇਸ ਕਰਕੇ ਮੈਂ ਥੋੜ੍ਹਾ ਜਿਹਾ ਮੈਰਿਜ ਵੱਲ ਤੁਰਿਆ।
ਤੇ ਇਸ ਗੱਲੋਂ ਨਾ ਬੱਬਲ ਤੁਸੀਂ ਨਾ ਬੇਫਿਕਰ ਰਹੋ। ਅੰਜੂ, ਤੂੰ ਵੀ ਬੋਲ ਕੁਛ, ਦੱਸ ਦੇ, ਕੋਈ ਦਿਲ 'ਚ ਗੱਲ ਹੈਗੀ ਤੇ ਕਰ।
ਨਹੀਂ ਨਹੀਂ, ਜਿੱਥੇ ਤੁਸੀਂ ਸਾਰੇ ਵੱਡੇ ਬੈਠੇ ਹੋਏ ਗੱਲ ਕਰਨ, ਉੱਥੇ ਮੈਂ ਕੀ ਗੱਲ ਕਰਨੀ ਹੈ?
ਸਹੀ ਆ, ਇੱਕ ਵਾਰੀ ਸਾਹਮਣੇ ਜਿੱਦਾਂ ਫੇਸ ਟੂ ਫੇਸ ਗੱਲ ਹੋ ਜਾਂਦੀ ਆ ਨਾ, ਉਹ ਵਧੀਆ। ਜੇ ਕੁਝ ਹੈਗਾ ਦਿਲ ਤੇ ਦੱਸ ਦੇ।
ਬਾਕੀ ਕਮੀ ਪੇਸ਼ੀ ਤੇ ਕੋਈ ਵੀ ਨਹੀਂ ਹੈ, ਨਾ ਕਰਨ ਵਾਲੀ ਤੇ ਕੋਈ ਗੱਲ ਹੈ ਨਹੀਂ ਹੈ ਵੈਸੇ ਵਿੱਚ।
ਨਹੀਂ ਨਹੀਂ, ਨਾ ਕਿਉਂ ਕਰਨੀ ਇਹਨੇ?
ਕੋਈ ਐਡੀ ਵੀ ਕਾਹਲੀ ਨਹੀਂ ਜੀ, ਕੋਈ ਗੱਲ ਨਹੀਂ, ਸਲਾਹ ਕਰਕੇ ਦੱਸ ਦਾਂਗੇ।
ਕੋਈ ਨਹੀਂ,
ਕੋਈ ਨਹੀਂ ਪਾਪਾ ਜੀ।
ਹਾਂ, ਕੋਈ ਗੱਲ
ਮੈਂ ਵੀ ਆਪਣੇ ਮੰਮੀ ਪਾਪਾ ਨਾਲ ਥੋੜ੍ਹਾ ਸਲਾਹ ਕਰਨੀ ਆ
ਕੋਈ ਨਹੀਂ ਭਾਜੀ,
ਕਰ ਲਓ, ਤੁਸੀਂ ਵੀ ਕਰ ਲਓ।
ਤੇ ਮੈਂ ਵੀ ਹਾਂ ਹਾਂ ਕੋਈ ਗੱਲ ਨਹੀਂ।
ਤੁਸੀਂ ਕਰੋ ਗੱਲ ਮੰਮੀ ਪਾਪਾ ਨਾਲ, ਇਧਰੋਂ ਤੇ ਹਾਂ ਹੀ ਆ।
ਇਧਰੋਂ ਹਾਂ ਹੀ ਸਮਝੋ ਤੁਸੀਂ, ਬਸ ਜਾ ਕੇ ਸਲਾਹ ਕਰਕੇ ਨਾ ਮੈਨੂੰ ਮਾੜਾ ਜਿਹਾ ਖੁਸ਼ਖਬਰੀ ਦਾ ਫੋਨ ਸੁਣਾ ਦਿਓ।
ਮੇਰੇ ਵੱਲੋਂ ਵੀ ਹਾਂ ਹੀ ਆ ਤੇ ਮੈਂ ਆਪਣੇ ਮੰਮੀ ਪਾਪਾ ਨਾਲ ਗੱਲ ਕਰਕੇ ਤੁਹਾਨੂੰ ਦੱਸਦਾ।
ਚਲੋ ਠੀਕ ਹੈ।
ਤੁਸੀਂ ਗੁੱਸਾ ਨਾ ਕਰਿਓ, ਇੱਕ ਮੈਂ ਛੋਟੀ ਜਿਹੀ ਗੱਲ ਕਰਨੀ ਤੁਹਾਡੇ ਨਾਲ, ਇਹਨਾਂ ਨਾਲ ਮੈਂ ਗੱਲ ਕਰ ਸਕਦਾ?
ਹਾਂਜੀ ਭਾਜੀ। ਲੈ ਭਾਜੀ ਕਰੋ ਗੱਲ ਤੁਸੀਂ, ਇਹ ਚ ਕਾਹਦੀ ਗੱਲ ਹੋਈ ਭਲਾ? ਇੱਥੇ ਕਰਨੀ ਇੱਥੇ ਕਰ ਲਓ, ਜੇ ਉੱਥੇ ਕਰਨੀ ਉੱਥੇ ਚਲ ਜਾਓ ਤੁਸੀਂ।
ਨਹੀਂ ਨਹੀਂ, ਇੱਥੇ ਸਾਰੇ ਵਿੱਚ ਹੀ ਕਰਦੇ ਗੱਲ।
ਲੈ ਮੰਮੀ ਆਹ ਗੱਲ ਮੈਨੂੰ ਬੜੀ ਵਧੀਆ ਲੱਗੀ, ਜਿਹੜੇ ਕਹਿੰਦੇ ਸਾਰੇ ਸਾਹਮਣੇ ਗੱਲ ਕਰਨੀ।
ਉਹ ਤੇ ਇੱਜ਼ਤਦਾਰ ਘਰਾਂ ਦੇ ਮੁੰਡਿਆਂ ਦੀ ਇਹੋ ਹੀ ਨਿਸ਼ਾਨੀ ਹੁੰਦੀ ਆ।
ਸਹੀ ਹੈ, ਚਲੋ ਕਰੋ ਭਾਈ ਗੱਲ, ਕੋਈ ਨਹੀਂ।
ਦੇਖੋ ਜੀ, ਤੁਹਾਡੀ ਵੀ ਇੱਕ ਬੇਟੀ ਹੈ ਤੇ ਮੇਰਾ ਵੀ ਇੱਕ ਬੇਟਾ ਹੈ, ਠੀਕ ਹੈ ਜੀ।
ਹਾਂਜੀ।
ਮੇਰੇ ਬੇਟੇ ਨੂੰ ਮਾਂ ਦਾ ਪਿਆਰ ਚਾਹੀਦਾ, ਤੁਹਾਡੀ ਬੇਟੇ ਨੂੰ ਪਾਪਾ ਦਾ ਪਿਆਰ ਚਾਹੀਦਾ, ਠੀਕ ਹੈ ਜੀ। ਬਾਕੀ ਇਹ ਹੈ, ਚਲੋ ਮਹਾਰਾਜ ਦਾ ਦਿੱਤਾ ਸਭ ਕੁਛ ਹੈਗਾ ਆ, ਤੇ ਬਾਕੀ ਤੁਸੀਂ ਜੇ ਤੁਹਾਡਾ ਮਨ ਆਵਾਜ਼ ਦਿੰਦਾ ਹੈ ਤੇ ਫਿਰ ਆਪਾਂ ਕੋਈ ਅੱਗੇ ਦਾ ਸਟੈਪ ਚੁੱਕੀਏ, ਤੇ ਨਹੀਂ ਤੇ ਫਿਰ
ਕੋਈ ਬਾਅਦ ਚ ਗੱਲ ਕਰਾਂਗੇ। ਠੀਕ, ਕੋਈ ਨਹੀਂ ਬੇਟਾ, ਤੁਹਾਨੂੰ ਦੱਸ ਦਾਂਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬੱਬਲ ਤੂੰ ਚਿੰਤਾ ਨਾ ਕਰ, ਤੈਨੂੰ ਪਤਾ ਕੁੜੀਆਂ ਜਿਹੜੀਆਂ ਮੂੰਹ ਤੇ ਨਹੀਂ ਹਾਂ ਨਾ ਦਾ ਜਵਾਬ ਦਿੰਦੀਆਂ ਹੁੰਦੀਆਂ, ਪਰ ਜਦੋਂ ਨਾ ਨਾ ਵੀ ਕਰਨ ਨਾ, ਏਦਾਂ ਨਖਰੇ ਕਰਨ, ਹਾਂ ਹੀ ਹੁੰਦੀ ਆ। ਜਿਹੜੀ ਨਾ ਹੁੰਦੀ ਨਾ ਉਹ ਤੇ ਡਾਇਰੈਕਟ ਕੀਤੀ ਜਾਂਦੀ, ਹਾਂ ਥੋੜੀ ਨਖਰਿਆਂ ਨਾਲ ਹੀ ਹੁੰਦੀ। ਚਿੰਤਾ ਨਾ ਕਰ, ਹਾਂ ਹੀ ਆ। ਚੱਲ ਅੰਜੂ ਆ ਜਾ, ਆਪਾਂ ਚਾਹ ਪਾਣੀ ਦਾ ਵੇਖ ਲਈਏ ਕੁਛ।
ਮਾਸੀ ਚਾਹ ਰਹਿਣ ਦਿਓ, ਮੈਂ ਥੋੜ੍ਹਾ ਲੇਟ ਹੋਣਾ ਤੇ ਮੈਨੂੰ ਜਾਣ ਦਿਓ ਹੁਣ, ਠੀਕ ਹੈ? ਓਕੇ ਭਾਈ।
ਠੀਕ ਹੈ ਭਾਈ,
ਓਕੇ,
ਚਲੋ ਕੋਈ ਨਹੀਂ, ਹੁਣ ਤੇ ਮਿਲਦੇ ਗਿਲਦੇ ਰਹਿਣਾ ਆਪਾਂ।
ਠੀਕ ਹੈ ਜੀ, ਓਕੇ।
ਜੀ ਜੀ।
ਆ ਜਾਓ ਭਾਈ ਕਿਸੇ ਦਿਨ ਤੁਹਾਨੂੰ ਹਵੇਲੀ ਉਹਨਾਂ ਨੂੰ ਸਾਰਾ ਪਿੰਡ ਵਿਖਾਵਾਂਗੇ।
ਕੋਈ ਨਹੀਂ, ਜ਼ਰੂਰ ਜੀ ਜ਼ਰੂਰ।
ਮੇਰੀ ਗੱਲ ਸੁਣੋ, ਕਿੱਦਾਂ ਲੱਗਾ ਤੁਹਾਨੂੰ ਮੁੰਡਾ ਫਿਰ?
ਮੁੰਡਾ ਤਾਂ ਠੀਕ ਲੱਗਦਾ।
ਘਰ ਬਾਰ ਵੀ ਚਲੋ ਚੰਗਾ ਵਾ, ਜ਼ਮੀਨ ਜਾਇਦਾਦ ਵੀ ਹੈਗੀ ਆ, ਪਰ ਗੱਲ ਇਹ ਆ ਕੁੜੀ ਮੰਨੂਗੀ ਤੇ ਫੇਰ ਆ ਨਾ।
ਹਾਂ, ਪਹਿਲਾਂ ਸਭ ਤੋਂ ਪਹਿਲਾਂ ਕੁੜੀ ਦੀ ਗੱਲ ਆ, ਕੁੜੀ ਮੰਨੇ ਤੇ ਫੇਰ, ਉਦਾਂ ਨਹੀਂ ਕੋਈ ਗੱਲ ਕਰਨੀ।
ਹਾਂ ਹਾਂ, ਅਸੀਂ ਤਾਂ ਅੱਗੇ ਕਰਕੇ ਤੇ ਪਛਤਾਉਣ ਦੇ।
ਹਾਂ
ਵੇਖੋ ਉਹ ਕਿੰਨੇ ਪਿਆਰ ਨਾਲ ਬੋਲਦਾ ਵਾ ਵੀ ਮੇਰਾ ਬੇਟਾ ਇਹ ਸਾਂਭੂਗੀ, ਤੇਰੀ ਬੇਟੀ ਮੈਂ ਸਾਂਭੂਗਾ। ਤੇ ਇਹ ਤੇ ਹੁਣ ਅੰਜੂ ਦੇ ਸਿਰ ਤੇ ਆ ਗੱਲ। ਤੇ ਪੁੱਛ ਲਓ ਕੁੜੀ ਨੂੰ ਵੀ ਕੀ ਕਹਿੰਦੀ ਹੈ।
ਬੇਟਾ, ਜੇ ਸਾਡੀ ਕੁੜੀ ਚਾਹੁੰਦੀ ਹੈ ਨਾ ਵੀ ਮੇ- ਮੇਰੀ ਕੁੜੀ ਨੂੰ ਵੀ ਪਿਆਰ ਮਿਲੇ, ਤੇ ਉਹ ਵੀ ਚਾਹੁੰਦਾ ਵਾ ਵੀ ਮੇਰੇ ਮੁੰਡੇ ਨੂੰ ਵੀ ਮਾਂ ਦਾ ਪਿਆਰ ਮਿਲੇ। ਇਹ ਹੁਣ ਤੇ ਇਹਦੇ ਹੱਥ ਵਾਸਤੇ ਆ, ਜੋ ਇਹ ਕਹਿੰਦੀ ਆ ਉਹ- ਉਹਦੇ ਸਿਰ ਅਸੀਂ ਫੁੱਲ ਚੜਾਉਣੇ ਆ।
ਚਲੋ ਇਹ ਤੇ ਮੈਂ ਵੀ ਆਨੀ ਜਿੱਦਾਂ ਕੁੜੀ ਕਹੂ ਹੁਣ ਉਹਦੇ ਸਿਰ ਤੇ ਗੱਲ ਆ, ਅੱਗੇ ਅਸੀਂ ਆਪੇ ਕੀਤਾ ਤੇ ਏਦਾਂ ਹੋ ਗਿਆ ਮਾੜਾ ਚੰਗਾ ਮਿਲ
ਹਾਂ, ਬਸ ਬਸ। ਨਾ ਨਾ ਨਾ, ਕੁੜੀ ਦੀ ਸਲਾਹ ਤੋਂ ਬਗੈਰ ਤਾਂ ਅਸੀਂ ਕੋਈ ਕੰਮ ਨਹੀਂ ਨਾ ਕਰਨਾ।
ਜੇ ਉਹ ਮੰਨੇਗੀ ਤੇ ਫਿਰ ਠੀਕ ਹੈ। ਇੱਥੋਂ ਤੱਕ ਮੇਰਾ ਮਨ ਕਹਿੰਦਾ ਨਾ ਅੰਜੂ ਨੇ ਨਹੀਂ ਜੇ ਮੰਨਣਾ, ਉਹ ਉਹਦੇ ਉੱਥੇ ਹੀ ਮੂੰਹ ਪੁੱਠੇ ਸਿੱਧੇ ਬਣਾਉਣ ਲੱਗ ਪਈ ਸੀ। ਤੇ ਨਾਲੇ ਉਹ ਤੇ ਮੈਨੂੰ ਪਹਿਲਾਂ ਹੀ ਕਹਿੰਦੀ ਸੀ ਵੀ ਮੈਂ ਆਪਣੀ ਮਰਜ਼ੀ ਨਾਲ ਹੁਣ ਰਿਸ਼ਤਾ ਕਰਾਉਣਾ ਜੇ, ਤੇ ਮੈਂ ਤੁਹਾਨੂੰ ਦਿੱਤਾ ਜੇ ਦੱਸ, ਤੇ ਜੋ ਹੁਣ ਉਹ ਜਿੱਦਾਂ ਕਹਿੰਦੀ ਆ ਤੇ ਤੁਸੀਂ ਉਹਨੂੰ ਪੁੱਛ ਲਓ।
ਤੂੰ ਨਾ ਕੁੜੀ ਦੀ ਸਲਾਹ ਤੋਂ ਬਗੈਰ ਤੇ ਕੋਈ ਗੱਲ ਹੀ ਨਹੀਂ, ਕੁੜੀ ਨੂੰ ਸੱਦ ਇੱਥੇ।
ਚਲੋ ਕੁੜੀ ਨੂੰ ਬੁਲਾ ਲੈਂਦੀ ਹਾਂ। ਗੱਲ ਸੁਣ।
ਆਈ ਮੰਮੀ।
ਚਲੋ ਆ ਆ ਗਈ।
ਦੱਸੋ, ਰਸੋਈ 'ਚ ਸਾਂ ਅੱਗਾ ਪਾਇਆ ਇੰਨਾ ਭਾਂਡਿਆਂ ਦਾ, ਉਹ ਕਰਨ ਲੱਗੀ ਸੀ। ਆਵਾਜ਼ ਕਿਉਂ ਮਾਰੀ ਜੇ, ਦੱਸੋ ਹੁਣ?
ਚੱਲ ਚੱਲ ਪੁੱਤ ਕੋਈ ਨੀ, ਕੋਈ ਆਵੇ ਜਾਏ ਤੇ ਫਿਰ ਗਾਹ ਪੈ ਹੀ ਜਾਂਦਾ ਵਾ, ਕੋਈ ਗੱਲ ਨੀ।
ਪਾਇਆ ਗਿਆ ਤਾਂ ਜ਼ਬਰਦਸਤੀ ਦਾ ਸੀ ਨਾ।
ਕੋਈ ਜ਼ਬਰਦਸਤੀ ਨਹੀਂ, ਇਸੇ ਕਰਕੇ ਤੈਨੂੰ ਆਵਾਜ਼ ਮਾਰੀ ਹੈ ਤੇਰੇ ਪਿਓ ਨੇ ਵੀ ਤੂੰ ਦੱਸ ਵੀ ਤੇਰੀ ਕੀ ਮਰਜ਼ੀ ਪੁੱਤ।
ਤੁਹਾਨੂੰ ਪਤਾ ਮੇਰੀ ਮਰਜ਼ੀ, ਤੁਹਾਡੇ ਨਾਲ ਤਾਂ ਮੈਂ ਖੁੱਲ ਕੇ ਗੱਲ ਕੀਤੀ ਹੋਈ ਨਾ।
ਆਹੋ, ਤੇ ਮੈਂ ਤੈਨੂੰ ਇਹੋ ਹੀ ਤਾਂ ਕਹਿਣ ਡਈ ਵੀ ਆਪਣੇ ਦੱਸ ਦੇ ਪਾਪਾ ਨੂੰ।
ਪਾਪਾ ਨਾਲ ਮੈਂ ਕੀ ਗੱਲ ਕਰਾਂ ਮੰਮੀ? ਪਾਪਾ ਨਾਲ ਮੈਂ ਗੱਲ ਕਰ ਸਕਦੀ ਹਾਂ ਜਦ ਮੈਂ ਤੁਹਾਡੇ ਨਾਲ ਸਾਰੀ ਗੱਲ ਕਰਤੀ? ਨਾਲ ਉਹ ਕੌਣ ਹੁੰਦੀ ਹੈ ਮੇਰਾ ਰਿਸ਼ਤਾ ਕਰਾਉਣ ਵਾਲੀ? ਸਾਰੀਆਂ ਸਾਈਆਂ ਵਧਾਈਆਂ ਪੱਕੀਆਂ ਲਾ ਕੇ ਬਹਿ ਗਈ ਹੈ।
ਤੂੰ ਉਹਦੀ ਗੱਲ ਛੱਡ, ਪੱਕੀਆਂ ਕੋਈ ਨਹੀਂ, ਸਾਰੀ ਗੱਲ ਪੁੱਤ ਤੇਰੇ ਸਿਰ ਤੇ ਆ, ਤੂੰ ਹਾਂ ਜਾਂ ਨਾ ਦਾ ਜਵਾਬ ਦੇ।
ਅੰਜੂ, ਤੂੰ ਮੇਰੇ ਨਾਲ ਦਿਲ ਦੀ ਗੱਲ ਕਰ, ਜੋ ਤੇਰੇ ਮਨ 'ਚ ਉਹ ਸਾਨੂੰ ਦੱਸ।
ਪਾਪਾ, ਮਨ ਦੀ ਗੱਲ ਤਾਂ ਬਾਅਦ ਚ ਅੱਗੇ ਰੱਖੀ ਜਾਂਦੀ ਹੈ ਨਾ, ਜੇ ਕੋਈ ਸੁਣਨ ਚ ਸਮਝਣ ਵਾਲਾ ਹੋਵੇ। ਸੇਵਕ ਨੂੰ ਨੀ ਵੇਖਿਆ, ਪ੍ਰਧਾਨਗੀ ਪੂਰੀ ਕਰਨ ਦਿਆ ਸੀ।
ਤੂੰ ਸੇਵਕ ਦੀ ਗੱਲ ਛੱਡ, ਤੇਰਾ ਮਾਂ ਪਿਓ ਬੈਠਾ ਨਾ, ਜਦੋਂ ਅਸੀਂ ਤੈਨੂੰ ਪੁੱਛਣ ਡਏ ਆ ਤੇ ਤੂੰ ਸਾਡੇ ਨਾਲ ਗੱਲ ਕਰ, ਜਿਵੇਂ ਤੂੰ ਕਹੇਂਗੀ ਨਾ ਉਵੇਂ ਹੋਊਗਾ ਅੰਜੂ।
ਉਵੇਂ ਤਾਂ ਸਭ ਕੁਝ ਹੋਣ ਨਹੀਂ ਦਿਆ ਨਾ। ਚੌਧਰ ਪੂਣਾ ਵਿਖਾਣ ਡਈ ਉਹਦੀ ਮਾਂ, ਠਹਿਰੋ, ਚੌਧਰ ਪੂਣਾ ਉਹ ਵਿਖਾਣ ਦਿਆ, ਫਿਰ ਰਹਿੰਦੀ ਖੁੰਦੀ ਕਸਰ ਉਹ ਸਿਮਰਤ ਪੂਰੀ ਕਰ ਦਿੰਦੀ ਹੈ। ਮੈਂ ਕੌਣ ਆ?
ਕੋਈ
ਮੈਨੂੰ ਤਾਂ ਕਿਸੇ ਪਾਸੇ ਨਹੀਂ ਜਾਣਦੇ ਨਾ। ਉਹਨੂੰ ਰਹਿ ਗਈ ਕਿਸੇ ਗੱਲੋਂ ਚੜੀ ਲੱਥੀ ਕਿ ਵੱਡੀ ਭੈਣ ਆ, ਨਾ ਉਹਨੂੰ ਹੋ ਗਿਆ ਕਿ ਵੱਡੀ ਨਨਾਣ ਆ। ਤੇ ਮਾਂ ਉਹਦੀ ਮਾਂ ਉਹਦੀ ਕਹਿੰਦੀ ਜੋ ਮੈਂ ਕਵਾਂਗੀ ਉਹੀ ਹੋਏਗਾ। ਪੂਰੀਆਂ ਵੱਟ ਵੱਟ ਕੇ ਤੇ ਇਸ਼ਾਰੇ ਕਰ ਕਰਕੇ ਗੱਲਾਂ ਹੋਣ ਡਈਆਂ ਸੀ। ਸਾਹਮਣੇ ਬਹਿ ਕੇ ਤੇ ਹਾਂ ਕਰਵਾਤੀ, ਸਾਡੇ ਵੱਲੋਂ ਤਾਂ ਪੱਕੀ ਐ, ਨਾ ਕਿਉਂ ਕਰੇਗੀ? ਉਹ ਬੇਟਾ ਜੀ ਤੁਸੀਂ ਹਾਂ ਹੀ ਸਮਝੋ। ਉਹ ਤਾਂ ਕਰਨ ਦੀ ਸੀ ਨਾ, ਉਹਨੇ ਮੌਕਾ ਦਿੱਤਾ, ਚੱਲ ਵੇਖਾ ਵਿਖਾਈ ਕੋਈ ਗੱਲ ਨਹੀਂ। ਮੈਂ ਕਹਿੰਦੀ ਲੈ ਆਈ ਐ, ਬੁਲਾ ਲਿਆ, ਆਪੇ ਸਾਈਆਂ ਵਧਾਈਆਂ ਲਾ ਲੀਆਂ, ਮੰਨ ਲਈ। ਸਾਡਾ ਭਰਾ ਉਹ ਤਾਂ ਲੱਲੂ ਬਣਿਆ ਹੀ ਪਿਆ ਵੈ, ਉਹ ਤਾਂ ਕਿਸੇ ਪਾਸੇ ਨਹੀਂ ਆਉਂਦਾ, ਉਹ ਤਾਂ ਉਹਨਾਂ ਦੇ ਹੱਥਾਂ 'ਚ ਚੜਿਆ ਆ ਵੈ। ਪਰ ਐਦਾਂ ਨਹੀਂ ਹੋਣਾ ਮੰਮੀ। ਮੈਂ ਆਪਣੀ ਕੁੜੀ ਦੀ ਹਾਮੀ ਦੇ ਵਿੱਚ ਜੋ ਉਹਨੇ ਮੈਨੂੰ ਕਿਹਾ ਕਿ ਮੰਮੀ ਵਿਆਹ ਕਰਾ ਲਓ, ਨਹੀਂ ਤੇ ਮੈਂ ਸਾਰੀ ਉਮਰ ਅੱਗੋਂ ਵਿਆਹ ਨਹੀਂ ਕਰਾਵਾਂਗੀ ਪੜ੍ਹਾਈ ਕਰਕੇ ਪੂਰੀ। ਤੇ ਧੀਆਂ ਕਿੰਨੇ ਰੱਖੀਆਂ? ਨਾ ਰਾਜੇ ਰਾਣੀਆਂ ਨੇ ਰੱਖੀਆਂ ਤੇ ਨਾ ਹੀ ਰੱਖ ਸਕਦੇ।
ਮੈਂ ਆਪਣੀ ਕੁੜੀ ਕਰਕੇ ਇਹ ਦੂਜੇ ਵਿਆਹ ਦੀ ਹਾਮੀ ਭਰੀ। ਕਹਿੰਦੀ ਮੰਮੀ ਫੁੱਟਬਾਲ ਦੀ ਤਰ੍ਹਾਂ ਤੈਨੂੰ ਵਰਤਿਆ ਜਾਣਾ, ਚੁੱਕ ਤੈਨੂੰ ਪਿੰਡ ਸੁੱਟਿਆ, ਚੁੱਕ ਤੈਨੂੰ ਸ਼ਹਿਰ ਲੈ ਆਇਆ ਕਰਨਾ, ਕੰਮ ਵਾਲੀ ਬਣਾ ਕੇ ਤੈਨੂੰ ਰੱਖ ਦੇਣਾ। ਇੱਕ ਭਰਾ ਮੇਰਾ ਹੁੰਦਾ ਨਾ, ਸ਼ਾਇਦ ਤੈਨੂੰ ਕੋਈ ਸਾਂਭ ਲੈਂਦਾ, ਤੂੰ ਕਿਹੜੇ ਪਾਸੇ ਦੀ ਰਹਿ ਜਾਏਂਗੀ? ਪਿਓ ਚੰਗਾ ਹੁੰਦਾ ਤੇ ਸਾਂਭ ਲੈਂਦਾ।
ਜੇ ਪੁੱਤ ਤੈਨੂੰ ਪਸੰਦ ਆ ਨਾ ਤੇ ਫੇਰ ਹੀ ਹਾਂ ਕਰਾਂਗੇ, ਜੇ ਤੈਨੂੰ ਨਹੀਂ ਨਾ ਪਸੰਦ ਤੇ ਅਸੀਂ ਨਹੀਂ ਅਸੀਂ ਨਾ ਹੀ ਕਰਾਂਗੇ। ਜਿੱਦਾਂ ਤੂੰ ਕਹੇਂਗੀ ਉਦਾਂ ਹੋਊਗਾ।
ਮੇਰੇ ਕਹਿਣਾ ਕੁਝ ਨਹੀਂ ਜੀ ਹੋਣਾ। ਉਹ ਮੈਂ ਕਹਿ ਰਹੀ ਹਾਂ, ਤੁਹਾਡੇ ਕਹਿਣਾ ਵੀ ਨਹੀਂ ਕੁਝ ਹੋਣਾ। ਜਿਹਦੀ ਛੱਤ ਦੇ ਥੱਲੇ ਬੈਠੇ ਹੋ ਨਾ, ਉਹ ਆਪ ਨੂੰ ਨਾ ਕਿਤੋਂ ਤਾਂ ਬੜਾ ਵੱਡਾ ਨਾ ਸਾਊ ਜਿਹਾ ਸਮਝਣ ਦਿਆ ਕਿ ਮੈਂ ਜੋ ਕਹਿਤਾ ਨਾ ਪੱਥਰ ਦੀ ਲੀਕ ਹੈਗੀ ਹੈ। ਪਿਓ ਨੂੰ ਕਿਉਂ ਜਾਣਦਾ ਹੈ? ਤੁਹਾਨੂੰ ਕੀ ਜਾਣਦਾ ਹੈ? ਮੈਨੂੰ ਤਾਂ ਕਿਸੇ ਪਾਸਿਓਂ ਨਹੀਂ ਜਾਣਦਾ। ਹੁਣ ਨਾ ਆਈ ਕੁੜੀ ਨੂੰ ਹਜੇ ਘੰਟੇ ਕੁਝ ਹੋਏ ਨੇ ਤੇ ਉਹਨੂੰ ਵੀ ਬੋਲਣ ਲੱਗ ਪਿਆ, ਇਹ ਕੱਪੜੇ ਨਹੀਂ ਪਾਣੇ, ਏਦਾਂ ਵਾਲ ਖੁੱਲੇ ਨਹੀਂ ਛੱਡਣੇ। ਕੀ ਮਤਲਬ ਬਣਦਾ ਹੈ? ਤਲਾਕ ਹੀ ਹੋਇਆ ਵਾ। ਮੈਂ ਚਾਹਾਂ ਤੇ ਤਲਾਕ ਰੱਦ ਕਰਕੇ ਉਸੇ ਕੋਲ ਆਪਣੀ ਜ਼ਿੰਦਗੀ ਰੋਲ ਲਵਾਂ, ਪਰ ਉਹਦੇ ਪਿਓ ਦੇ ਹੁੰਦੇ ਉਹਦੀ ਕੁੜੀ ਨੂੰ ਕੁਝ ਕਹਿ ਨਹੀਂ ਸਕਦਾ। ਇਹ ਭੁੱਲਿਆ ਫਿਰਦਾ ਹਰ ਗੱਲੋਂ।
ਮੇਰੀ ਮੇਰੀ ਗੱਲ ਵੀ ਸੁਣੋ, ਸੇਵਕ ਕੋ ਡਰਨ ਦੀ ਲੋੜ ਨਹੀਂ। ਹਾਂ, ਸੇਵਕੋਂ ਕਿਉਂ ਡਰਦੀ ਆ ਤੂੰ ਜਦੋਂ ਅਸੀਂ ਬੈਠੇ ਆ?
ਪਾਪਾ, ਮੈਂ ਆਪਣੇ ਵਾਸਤੇ ਨਹੀਂ ਡਰਦੀ। ਚਲੋ ਮੈਂ ਤਾਂ ਕਿਸੇ ਪਾਸੇ ਜਿੱਦਾਂ ਤੁਸੀਂ ਕਹੋਗੇ, ਜਿੱਥੇ ਕਹੋਗੇ, ਚੁੱਪ ਕਰਕੇ ਅੱਗੇ ਵੀ ਹਾਂ ਕਰਤੀ ਸੀ ਨਾ, ਜੋ ਹੋਇਆ ਸੋ ਮੇਰੀ ਕਿਸਮਤ ਨਾਲ, ਮੈਂ ਹੁਣ ਵੀ ਹਾਂ ਕਰ ਦਾਂਗੀ। ਕੀ ਹਾਂ ਮੇਰੀ ਤੇ ਕੀ ਨਾ, ਜਿੱਥੇ ਕਹੋਗੇ ਮੈਂ ਉੱਥੇ ਬਹਿ ਜਾਂਗੀ। ਕੁੜੀ ਦਾ ਕੀ ਹੈ, ਕੁੜੀ ਤੇ ਮੈਂ ਗੱਲ ਲਾ ਕੇ ਰੱਖਾਂਗੀ ਰੱਖਾਂਗੀ, ਅਗਲੇ ਦੀ ਚਾਕਰੀ ਵੀ ਕਰਾਂਗੀ। ਰਹੀ ਗੱਲ ਤੁਹਾਡੀ, ਅੱਗੋਂ ਤੁਹਾਡੇ ਨਾਲ ਕਿੱਦਾਂ ਪੇਸ਼ ਆਉਂਦਾ ਵਾ ਮੈਂ ਵੇਖਦੀ ਰਹਿੰਦੀ ਆ। ਉਹ ਜੀਣ ਦਿੰਦਾ ਹੈ? ਕਿੰਨੇ ਦਿਨ ਹੋ ਗਏ ਨੇ ਆ ਪਿੰਡੋਂ ਸ਼ਹਿਰ ਆਏ ਹੋ, ਕਿਤੇ ਮੱਥੇ ਤੇ ਤੁਹਾਡੇ ਤੂੜੀਆਂ ਪਾ ਪਾ ਉਹਨੇ ਰੱਖੀਆਂ। ਮਾਂ ਉਹਦੀ ਨੀ ਤੁਹਾਨੂੰ ਕਿਸੇ ਪਾਸੇ ਲੱਗਣ ਦਿੰਦੀ। ਧੀ ਘਰ ਕੌਣ ਬਹਿੰਦੀ ਹੈ ਮਾਂ? ਉਹ ਤੇ ਇੱਥੇ ਡੇਰੇ ਲਾ ਕੇ ਬੈਠੀ ਆ। ਬਸ ਇੱਕੋ ਬਹਾਨਾ, ਮੇਰੀ ਕੁੜੀ ਬਿਮਾਰ ਹੈ। ਉਹ ਜਾ ਕੇ ਕਿਤੇ ਚੰਗਾ ਜਿਹਾ ਟੈਸਟ ਉਹਦੀ ਕੁੜੀ ਦਾ ਕਰਾਓ, ਪਤਾ ਕਰਾਓ ਉਹਨੂੰ ਕੁਛ ਹੈਗਾ ਵੀ ਹੈ ਕਿ ਏਦਾਂ ਹੀ ਬਸ ਖੇਖਣਬਾਜ਼ੀਆਂ ਕਰਨ ਦੀ ਤੇ ਤੁਹਾਨੂੰ ਕੰਮ ਲਈ ਬਣਾਇਆ ਤੇ ਘਰ ਦੀ ਜਿਹੜੀ ਮੇਨ ਕੰਮ ਵਾਲੀ ਉਹਨੂੰ ਛੁੱਟੀ ਦਿੱਤੀ ਹੋਈ ਹੈ। ਮੈਂ ਨਹੀਂ ਜੇ ਕਰਾਉਣਾ ਇੱਥੇ ਵਿਆਹ, ਮੈਂ ਬਿਲਕੁਲ ਨਹੀਂ ਜੇ ਕਰਾਉਣਾ, ਤੇ ਖਾਸ ਤੌਰ ਤੇ ਉਹਦੀ ਮਾਂ ਵੱਲੋਂ ਉਧਰੋਂ ਆਏ ਰਿਸ਼ਤੇ ਨੂੰ ਨਹੀਂ ਕਰਾਉਣਾ। ਬਾਕੀ ਮੰਮੀ ਤੁਹਾਡੇ ਤੋਂ ਕੁਝ ਨਹੀਂ ਜੇ ਲੁਕਿਆ। ਬਸ ਮੈਂ ਪਾਪਾ ਅੱਗੇ ਗੱਲ ਨਹੀਂ ਕਰ ਸਕਦੀ, ਮੇਰੀ ਵੀ ਇੱਕ ਲਿਮਟ ਹੈਗੀ ਹੈ। ਤੁਸੀਂ ਆਪਣੇ ਹਿਸਾਬ ਨਾਲ ਆਪੇ ਗੱਲ ਕਰ ਲੈਣਾ। ਮੈਂ ਚੱਲੀ।
ਚਲ ਠੀਕ ਆ, ਜਿੱਦਾਂ ਕੁੜੀ ਕਹੇਗੀ ਉਦਾਂ ਕਰਾਂਗੇ।
ਨਹੀਂ, ਮੈਂ ਤਾਂ ਪਹਿਲੋਂ ਗੱਲ ਕਰਤੀ ਆ। ਹਾਂ ਬੇਟਾ, ਮੇਰੀ ਗੱਲ ਸੁਣ, ਪਹਿਲਾਂ ਜੋ ਕੁੜੀ ਨਾਲ ਹੋ ਗਿਆ ਹੋ ਗਿਆ, ਸੇਵਕ ਨਾਲ ਮੈਂ ਕਰਦਾ ਗੱਲ।
ਠੀਕ ਆ। ਗੱਲ ਤਾਂ ਤੁਹਾਡੀ ਸਹੀ ਆ। ਉਹ ਤਾਂ ਪਹਿਲਾਂ ਹੀ ਆਂਦੀ ਮੈਂ ਪਿੰਡ 'ਚ ਵਿਆਹ ਨਹੀਂ ਕਰਾਉਣਾ, ਤੇ ਅਸੀਂ ਧੱਕਾ ਥੋੜੀ ਕਰ ਸਕਦੇ ਕੁੜੀ ਨਾਲ। ਅੱਗੇ ਹੀ ਧੱਕੇ ਨਾਲ ਜਿੱਧਰ ਨੂੰ ਤੋਰੀ ਤੇ ਤੁਰ ਗਈ, ਹੁਣ ਅਸੀਂ ਉਹਦੇ ਨਾਲ ਧੱਕਾ ਨਹੀਂ ਕਰਨਾ। ਜਿਵੇਂ ਉਹ ਕਹਿਣਾ ਨਾ ਉਹਨੇ ਉਦਾਂ ਹੀ ਆਪਾਂ ਕਰਨੀ ਆ। ਮੈਂ ਸੇਵਕ ਨੂੰ ਆਵਾਜ਼ ਮਾਰਦੀ ਆ ਤੇ ਕਰ ਲਓ ਉਹਦੇ ਨਾਲ ਗੱਲ।
ਮਾਰ ਸੇਵਕ ਨੂੰ ਮਾਰ।